ਮਾਤਾ, ਗਿਫਟ ਨਹੀਂ ਦਿਖੀ ਜਾਂਦੀ।
ਪਤਾ ਨਹੀਂ ਕਿੱਥੇ ਗਈ ਹੈ, ਮੈਨੂੰ ਤਾਂ ਆਪ ਨਹੀਂ ਦੱਸ ਕੇ ਗਈ।
ਮੈਨੂੰ ਵੀ ਨਹੀਂ ਪਤਾ।
ਬਿਨਾਂ ਦੱਸੇ ਪੁੱਛੇ ਹੀ ਚੱਲ ਗਈ।
ਪਤਾ ਨਹੀਂ। ਉਹ ਆ ਗਈ।
ਗਿਫਟੀ, ਕਿੱਥੇ ਗਈ ਸੀ ਤੂੰ?
ਮਾਰਕੀਟ ਗਈ ਸੀ ਮੈਂ।
ਕਿਹਦੇ ਪੁੱਛ ਕੇ ਗਈ ਸੀ ਮਾਰਕੀਟ?
ਮੈਂ ਪੁੱਛਣ ਲਈ ਤੁਹਾਨੂੰ ਫੋਨ ਕੀਤਾ ਸੀ, ਤੁਸੀਂ ਚੱਕਿਆ ਨਹੀਂ।
ਜੇ ਮੈਂ ਫੋਨ ਨਹੀਂ ਚੱਕਿਆ ਤਾਂ ਤੈਨੂੰ ਬਹਾਨਾ ਮਿਲ ਗਿਆ। ਨਾ ਤੂੰ ਮਾਤਾ ਨੂੰ ਦੱਸ ਕੇ ਗਈ ਹੈ, ਨਾ ਸਿਲਕੀ ਨੂੰ ਪਤਾ ਹੈ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜੇ ਅੱਜ ਤੋਂ ਬਾਅਦ ਬਿਨਾਂ ਪੁੱਛੇ ਦੱਸੇ ਘਰੋਂ ਬਾਹਰ ਗਈ ਹੈ ਨਾ, ਤੇਰੀਆਂ ਮੈਂ ਲੱਤਾਂ ਤੋੜ ਦੂੰ।
ਚੰਗਾ ਕੀਤਾ, ਐਵੇਂ ਹੀ ਛੰਗ ਕੇ ਰੱਖ, ਫੇਰ ਹੀ ਸੂਤ ਆਊਗੀ, ਐਵੇਂ ਨਹੀਂ ਸੂਤ ਆਣਾ।
ਮੈਂ ਕੋਈ ਨਾ ਮਾਤਾ, ਇਹਨੂੰ ਤਾਂ ਮੈਂ ਸੁਧਾਰ ਦੂੰ ਚੰਗੀ ਤਰ੍ਹਾਂ, ਜ਼ਿਆਦਾ ਹੀ ਚਾਂਬੜੀ ਫਿਰਦੀ।
ਹੋਰ। ਰੋ ਬਾਅਦ ਚ ਲਈ, ਪਹਿਲਾਂ ਆਟਾ ਗੁੰਨ ਲੈ, ਅਸੀਂ ਕਦੋਂ ਦੇ ਬੈਠੇ ਆ। ਤੇਰਾ ਤਾਂ ਢਿੱਡ ਭਰ ਜੂਗਾ ਰੋ ਰੋ ਕੇ, ਅਸੀਂ ਤਾਂ ਰੋਟੀਆਂ ਨਾਲ ਹੀ ਢਿੱਡ ਭਰਨਾ ਹੈ ਨਾ। ਪਹਿਲਾਂ ਤਾਂ ਬਿਨਾਂ ਪੁੱਛੇ ਬਾਜ਼ਾਰ ਚਲੀ ਗਈ ਤੇ ਹੁਣ ਰੋਈ ਜਾਂਦੀ ਹੈ, ਰੋ ਰੋ ਕੇ ਆਟਾ ਗੁੰਨੀ ਜਾਂਦੀ ਹੈ। ਪਤਾ ਨਹੀਂ ਕਦੋਂ ਨੂੰ ਰੋਟੀਆਂ ਬਣਨਗੀਆਂ ਤੇ ਕਦੋਂ ਨੂੰ ਅਸੀਂ ਖਾਵਾਂਗੇ।
ਚੱਲ ਕੋਈ ਨਹੀਂ ਮਾਤਾ, ਰੋਈ ਜਾਂਦੇ।
ਵੀਰੇ, ਮੈਨੂੰ 3000 ਰੁਪਏ ਚਾਹੀਦਾ।
ਤੂੰ 3000 ਰੁਪਏ ਦਾ ਕੀ ਕਰਨਾ?
ਉਹ ਜਿਹੜੀ ਮੇਰੀ ਫਰੈਂਡ ਨਹੀਂ ਆ ਰੀਆ, ਉਹਦੀ ਨਾ ਬਰਥਡੇ ਪਾਰਟੀ ਆ ਤੇ ਅਸੀਂ ਸਾਰੀ ਫਰੈਂਡਸ ਨੇ ਇਹ ਸੋਚਿਆ ਕਿ ਉਹਨੂੰ ਕਿਉਂ ਨਾ ਸਰਪ੍ਰਾਈਜ਼ ਦਿੱਤਾ ਜਾਵੇ। ਅਸੀਂ ਇਸ ਲਈ ਕੰਟਰੀ ਕਰਕੇ ਨਾ ਉਹਨੂੰ ਸਰਪ੍ਰਾਈਜ਼ ਪਾਰਟੀ ਦੇਣੀ ਆ।
ਚੱਲ ਕੋਈ ਨਾ, ਲੈ ਜਾ ਤੂੰ। ਚੱਕ 3000।
ਤਿੰਨ ਕੀ, 2000 ਹੋਰ ਦੇ ਦੇ, ਤੇ ਲੋੜ ਹੀ ਪੈ ਜਾਂਦੀ ਹੈ ਕੁੜੀ ਨੂੰ। ਖਾ ਪੀ ਆਣਗੇ, ਕਿਤੇ ਹੋਰ ਖਰਚ ਕਰ ਪੈ ਜਾਂਦੇ ਨੇ ਕਰਨੇ। ਦੇ ਦੇ।
ਲੈ ਕਰ ਐਸ਼।
Thank you ਵੀਰੇ। Thank you mamma.
ਠੀਕ ਹੈ, ਧਿਆਨ ਰੱਖੀ ਆਪਦਾ।
Okay. Okay mamma, thank you.
ਪਤਾ ਨਹੀਂ ਅੱਜ ਰੋਟੀ ਕਦੋਂ ਪੱਕੂਗੀ, ਮੈਂ ਤਾਂ ਥੋੜੀ ਦੇਰ ਆਰਾਮ ਹੀ ਕਰ ਲਾਂ, ਲੇਟੀ ਆ ਮੈਂ ਅੰਦਰ।
ਚਾਹ ਸਹੀ ਬਣੀ ਆ?
ਹਾਂ, ਠੀਕ ਹੈ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਬੋਲੋ।
ਮੇਰੇ ਨਾ ਭਰਾ ਦਾ ਬਰਥਡੇ ਆ ਤੇ ਮੈਂ ਉਹਦੇ ਵਾਸਤੇ ਗਿਫਟ ਲੈਣਾ, ਤੁਸੀਂ ਮੈਨੂੰ 1500 2000 ਰੁਪਏ ਦੇ ਦਿਓ।
ਮੇਰੀ ਗੱਲ ਸੁਣ ਯਾਰ, ਤੇਰਾ ਭਰਾ ਜੌਬ ਲੱਗਿਆ, ਵਧੀਆ ਪੈਸਾ ਕਮਾਉਂਦਾ ਉਹ। ਉਹਨੇ ਅੱਜ ਤਾਈਂ ਤੇਰੇ ਬਾਰੇ ਸੋਚਿਆ ਕੁਛ ਜਾਂ ਕਦੇ ਮੇਰੇ ਬਾਰੇ ਹੀ ਸੋਚਿਆ? ਮੂੰਹ ਚੱਕ ਕੇ ਆ ਜਾਂਦਾ ਹਰੇਕ ਵਾਰੀ। ਕਦੇ ਲਿਆਇਆ ਕੁਛ ਆਪਣੇ ਵਾਸਤੇ ਉਹ? ਤੂੰ ਐਵੇਂ ਬਰਥਡੇ ਮਨਾਉਣਾ, ਅਸੀਂ ਗਿਫਟ ਦੇਣਾ, ਕੋਈ ਲੋੜ ਨਹੀਂ ਬਰਥਡੇ ਬੁੱਡੇ ਮਨਾਉਣ ਦੀ।
ਮੈਨੂੰ 1 ਸਾਲ ਹੋ ਗਿਆ ਆਪਦੇ ਘਰੇ ਗਏ, ਮੈਂ ਰੱਖੜੀ ਤੇ ਵੀ ਨਹੀਂ ਗਈ ਸੀ।
ਯਾਰ, ਮੇਰੀ ਗੱਲ ਸੁਣ ਲਾ, ਤੈਨੂੰ ਪਹਿਲਾਂ ਵੀ ਪਿਆਰ ਨਾਲ ਸਮਝਾਤਾ। ਤੇਰੇ ਮਾਪਿਓ, ਤੇਰੇ ਭਰਾ ਸਾਰੇ ਇੱਕੋ ਜਿਹੇ ਆ ਉਹ, ਕਿਸੇ ਨੂੰ ਆਪਣੇ ਤਾਈਂ ਕੋਈ ਮਤਲਬ ਨਹੀਂਗਾ, ਬਸ ਸਾਰੇ ਆਪ ਦਾ ਵੇਖਦੇ ਆ। ਕਦੇ ਉਹਨਾਂ ਨੇ ਆ ਕੇ ਆਪਣੇ ਬਾਰੇ ਪੁੱਛਿਆ ਕੁਛ? ਤਾਂ ਚੁੱਪ ਕਰਕੇ ਬਹਿ ਜਾ ਤੂੰ, ਹੈ ਨਹੀਂ ਪੈਸੇ ਪੂਏ।
ਭਾਬੀ ਜੀ, ਤੁਸੀਂ ਤਾਂ ਪੇਕੇ ਜਾਣਾ ਸੀ ਆਪਣੇ ਵੀਰ ਦੇ ਬਰਥਡੇ ਤੇ, ਗਏ ਕਿਉਂ ਨਹੀਂ?
ਉਹਨਾਂ ਨੂੰ ਨਾ ਕੋਈ ਕੰਮ ਸੀ, ਉਹ ਕਹਿੰਦੇ ਬਾਅਦ ਚ ਜਾਵਾਂਗੇ।
ਭਾਬੀ ਦੇਖੋ, ਮੇਰੇ ਨਾਲ ਨਾ ਝੂਠ ਨਾ ਬੋਲੋ। ਮੈਂ ਨਾ ਤੁਹਾਡੀਆਂ ਤੇ ਵੀਰੇ ਦੀਆਂ ਸਾਰੀਆਂ ਗੱਲਾਂ ਸੁਣ ਲਿੱਤੀਆਂ ਸੀਗੀਆਂ। ਉਹ ਤੁਹਾਨੂੰ ਕਿੰਨਾ ਰੂਡ ਬੋਲਦਾ ਪਿਆ ਸੀਗਾ। ਪਰ ਗੱਲ ਇਹ ਆ ਨਾ, ਉਹ ਮੇਰੇ ਤੋਂ ਵੱਡਾ ਆ, ਮੈਂ ਉਹਨੂੰ ਕੁਝ ਕਹਿ ਵੀ ਨਹੀਂ ਸਕਦੀ ਤੇ ਮੇਰੇ ਤੋਂ ਨਾ ਇਹ ਚੀਜ਼ਾਂ ਬਰਦਾਸ਼ਤ ਵੀ ਨਹੀਂ ਹੋ ਰਹੀਆਂ ਸੀ। ਪਰ ਮਜਬੂਰੀ ਤਾਂ ਇਹ ਆ ਕਿ ਮੈਂ ਕੀ ਕਰਾਂ। ਪਰ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਪੇਕੇ ਜਾਓਗੇ। ਆ ਲਓ ਪੈਸੇ।
ਪਰ ਮੈਂ ਆਹ ਪੈਸੇ ਤੁਹਾਡੇ ਤੋਂ ਕਿਵੇਂ ਲੈ ਸਕਦੀ ਹਾਂ? ਆਹ ਤਾਂ ਤੁਹਾਡੇ ਵੀਰੇ ਨੇ ਤੁਹਾਨੂੰ ਪਾਰਟੀ ਲਈ ਦਿੱਤੇ ਸੀ ਨਾ।
ਲੈ ਦੱਸ ਭਾਬੀ, ਮੈਂ ਤਾਂ ਫਜ਼ੂਲ ਖਰਚ ਕਰਨੇ ਸੀਗੇ, ਤੁਹਾਡੇ ਕੰਮ ਆ ਜਾਣਗੇ, ਪਲੀਜ਼ ਲੈ ਲਓ।
ਪਰ ਜੇ ਉਹਨਾਂ ਨੂੰ ਪਤਾ ਲੱਗ ਗਿਆ ਫੇਰ?
ਉਹਨਾਂ ਨੂੰ ਦੱਸੇਗਾ ਕੌਣ ਆ? ਨਾ ਤੁਸੀਂ ਦੱਸਣਾ ਤੇ ਨਾ ਮੈਂ ਦੱਸਣਾ, ਫਿਰ ਕਾਹਦੀ ਟੈਨਸ਼ਨ ਹੈ? ਲਓ ਪੈਸੇ।
Thank you.
Okay ਭਾਬੀ, ਬਾਏ।
ਚੱਲ ਠੀਕ ਹੈ ਮਾਤਾ, ਮੈਂ ਬਾਜ਼ਾਰ ਹੋ ਜਾਵਾਂ ਮਾੜਾ ਜਿਹਾ।
ਬੈਠ ਪੁੱਤ ਬੈਠ, ਤੇਰੇ ਨਾਲ ਗੱਲ ਕਰਨੀ ਸੀ ਇੱਕ, ਆ ਜਾ ਇੱਧਰ।
ਕੀ ਹੋ ਗਿਆ ਮਾਤਾ?
ਕੱਲ ਫੋਨ ਆਇਆ ਸੀ ਤੇਰੇ ਮਾਮੇ ਦਾ।
ਅੱਛਾ।
ਉਹਨਾਂ ਨੇ ਰਿਸ਼ਤਾ ਦੱਸਿਆ ਸਿਲਕੀ ਵਾਸਤੇ।
ਸਿਲਕੀ ਵਾਸਤੇ?
ਹਾਂ, ਤੇ ਵਾਹਵਾ ਸੋਹਣਾ ਘਰ ਹੈ, ਮੁੰਡਾ ਵੀ ਚੰਗਾ ਲੰਬਾ ਉੱਚਾ ਹੈ ਤੇ ਬਿਜ਼ਨਸ ਕਰਦੇ ਨੇ ਤੇ ਵਾਹਵਾ ਸੋਹਣਾ ਘਰ ਹੈ। ਤੇ ਆਹ ਦੇਖ, ਆਹ ਫੋਟੋ ਦਿਖਾਈ।
ਕੋਈ ਨਾ ਤੇ ਮੁੰਡਾ ਤਾਂ ਠੀਕ ਹੈ ਮਾਤਾ, ਬਾਕੀ ਪੁੱਛ ਪੜਤਾਲ ਕਰ ਲਾਂਗੇ। ਆ ਸਿਲਕੀ ਵੀ ਆ ਗਈ।
ਚੱਲ ਕੋਈ ਨਹੀਂ,
ਕੀ ਗੱਲਾਂ ਕਰੀ ਜਾਂਦੇ ਹੋ ਮਾਂ ਪੁੱਤ ਅੱਜ?
ਆ ਜਾ ਆ ਜਾ, ਤੇਰੀਆਂ ਹੀ ਗੱਲਾਂ ਕਰੀ ਜਾਂਦੇ ਹਾਂ।
ਅੱਛਾ, ਆ ਗਈ।
ਆ ਜਾ। ਆ ਜਾ, ਬਹਿ ਜਾ ਇੱਥੇ।
ਹੁਣ ਦੱਸੋ ਕੀ ਗੱਲਾਂ ਹੋ ਰਹੀਆਂ ਮੇਰੇ ਬਾਰੇ?
ਆ ਦੇਖ, ਤੇਰੇ ਮਾਮੇ ਨੇ ਰਿਸ਼ਤਾ ਦੱਸਿਆ ਤੇਰੇ ਵਾਸਤੇ, ਮੁੰਡਾ ਦੇਖ।
ਮੈਂ ਵਿਆਹ ਨਹੀਂ ਕਰਵਾਉਣਾ ਵੀਰੇ, ਮੰਮਾ, ਮੈਂ ਨਹੀਂ ਵਿਆਹ ਕਰਵਾਉਣਾ ਅਜੇ।
ਕਿਉਂ, ਵਿਆਹ ਕਿਉਂ ਨਹੀਂ ਕਰਾਉਣਾ?
ਮੰਮਾ ਦੇਖੋ, ਮੈਂ ਜੋ ਘਰ ਦੇ ਹਾਲਾਤ ਦੇਖਦੀ ਪਈ ਆ ਨਾ, ਜੋ ਭਾਬੀ ਨਾਲ ਤੁਸੀਂ ਸਲੂਕ ਕਰ ਰਹੇ ਹੋ ਨਾ, ਉਹ ਦੇਖਦੇ ਹੋਏ ਮੈਨੂੰ ਬਹੁਤ ਡਰ ਲੱਗਦਾ ਹੈ। ਮੈਂ ਵਿਆਹ ਦੇ ਨਾਂ ਤੋਂ ਨਾ ਬਹੁਤ ਪਿੱਛੇ ਰਹਿਣਾ ਚਾਹੁੰਦੀ ਹਾਂ ਹਮੇਸ਼ਾ ਹੀ।
ਯਾਰ, ਤੇਰੀ ਭਾਬੀ ਨਾਲ ਇਹੋ ਜਿਹਾ ਕੀ ਹੁੰਦਾ ਇੱਥੇ?
ਵੀਰੇ ਦੇਖੋ, ਮੈਂ ਸਭ ਕੁਝ ਦੇਖ ਲਿਆ ਸੀਗਾ। ਜਦੋਂ ਭਾਬੀ ਬਾਹਰੋਂ ਆਈ ਸੀਗੀ, ਤੁਸੀਂ ਕਿੱਦਾਂ ਭਾਬੀ ਨੂੰ ਗਲਤ ਬੋਲੇ ਸੀਗੇ, ਔਰ ਇੱਥੋਂ ਤੱਕ ਕਿ ਤੁਸੀਂ ਭਾਬੀ ਤੇ ਹੱਥ ਵੀ ਚੱਕਿਆ। ਸੋਚੋ ਤੁਸੀਂ, ਜੇ ਕੱਲ ਨੂੰ ਮੇਰਾ ਵਿਆਹ ਕਰਤਾ, ਮੇਰਾ ਘਰ ਵਾਲਾ ਮੇਰੇ ਤੇ ਹੱਥ ਚੁੱਕੇਗਾ, ਤੁਸੀਂ ਬਰਦਾਸ਼ਤ ਕਰ ਲੋਗੇ?
ਯਾਰ, ਹੱਥ ਤੇ ਚੱਕਣਾ ਹੀ ਸੀ ਜਦੋਂ ਬਿਨਾਂ ਪੁੱਛੇ ਦੱਸੇ ਘਰੋਂ ਬਾਹਰ ਜਾਊਗੀ ਤਾਂ।
ਵੀਰੇ, ਭਾਬੀ ਨੇ ਤੁਹਾਨੂੰ ਫੋਨ ਕੀਤਾ ਸੀ, ਪਰ ਤੁਸੀਂ ਫੋਨ ਨਹੀਂ ਸੀ ਚੱਕਿਆ। ਤੇ ਮੰਮੀ, ਤੁਸੀਂ ਹਰ ਨਿੱਕੀ ਨਿੱਕੀ ਗੱਲ ਤੇ ਭਾਬੀ ਨੂੰ ਟੋਕਦੇ ਰਹਿੰਦੇ ਹੋ। ਭਾਬੀ ਕੁਝ ਵੀ ਕਰਦੀ ਆ, ਹਰ ਇੱਕ ਗੱਲ ਤੇ ਤੁਸੀਂ ਉਹਨਾਂ ਦੇ ਨੁਕਸ ਕੱਢਦੇ ਰਹਿੰਦੇ ਹੋ।
ਤੇ ਉਹ ਕੰਮ ਹੀ ਐ ਜੇ ਕਰਦੀ ਆ ਕੋਈ।
ਮੰਮਾ ਦੇਖੋ, ਮੈਂ ਇੱਥੇ ਕਿੰਨਾ ਕੁ ਕੰਮ ਕਰਦੀ ਆ। ਜਦੋਂ ਮੈਂ ਆਪਣੇ ਸਹੁਰੇ ਜਾਵਾਂਗੀ, ਮੈਂ ਵੀ ਤਾਂ ਜਾ ਕੇ ਸਿੱਖਾਂਗੀ ਨਾ। ਤੇ ਮੇਰੇ ਸਹੁਰੇ ਮੇਰੀ ਹਰ ਇੱਕ ਗੱਲ ਤੇ ਨੁਕਸ ਕੱਢਣਗੇ, ਮੈਨੂੰ ਤਾਨੇ ਮਿਹਣੇ ਮਾਰਨਗੇ, ਦੱਸੋ ਤੁਸੀਂ ਬਰਦਾਸ਼ਤ ਕਰੋਗੇ? ਤੇ ਵੀਰੇ, ਤੁਹਾਡੇ ਵਾਂਗੂ ਜੇ ਮੇਰੇ ਘਰ ਵਾਲੇ ਨੇ ਮੇਰੇ ਤੇ ਹੱਥ ਚੁੱਕਿਆ ਤੇ ਤੁਸੀਂ ਜਰ ਲੋਗੇ? ਤੇ ਇੱਕ ਗੱਲ ਹੋਰ, ਸਾਲ ਸਾਲ ਤੁਸੀਂ ਭਾਬੀ ਨੂੰ ਪੇਕੇ ਨਹੀਂ ਜਾਣ ਦਿੰਦੇ, ਤੇ ਜਦੋਂ ਮੇਰੇ ਸਹੁਰਿਆਂ ਨੇ ਮੈਨੂੰ ਪੇਕੇ ਨਾ ਆਉਣ ਦਿੱਤਾ, ਤੇ ਤੁਸੀਂ ਰਹਿ ਲੋਗੇ ਮੇਰੇ ਤੋਂ ਬਿਨਾਂ? ਸੋਚੋ, ਜਿੰਨਾ ਤੁਸੀਂ ਮੈਨੂੰ ਪਿਆਰ ਕਰਦੇ ਹੋ ਮੰਮਾ, ਭਾਜੀ, ਜਿੰਨਾ ਤੁਸੀਂ ਮੈਨੂੰ ਪਿਆਰ ਕਰਦੇ ਹੋ, ਤੇ ਭਾਬੀ ਨੂੰ ਵੀ ਤੇ ਭਾਬੀ ਦੇ ਪੇਕੇ ਕਿੰਨਾ ਪਿਆਰ ਕਰਦੇ ਆ ਨਾ। ਦੇਖੋ ਕਿੰਨੀ ਮਜਬੂਰੀ ਨਾਲ ਵਿਚਾਰੀ ਇੱਥੇ ਰਹਿ ਰਹੀ ਹੋਣੀ ਆ। ਮੰਮਾ, ਵੀਰੇ, ਜਿੱਦਾਂ ਮੈਂ ਤੁਹਾਡੀ ਲਾਡਲੀ ਧੀ ਆ ਨਾ, ਉੱਦਾਂ ਭਾਬੀ ਵੀ ਆਪਣੇ ਮਾਪਿਆਂ ਦੀ ਲਾਡਲੀ ਧੀ ਆ। ਮੰਮਾ, ਤੁਸੀਂ ਗੱਲ ਦੇਖੋ, ਜਦੋਂ ਮੈਂ ਦੋ ਦੋ ਦਿਨ ਘਰੋਂ ਬਾਹਰ ਆਪਣੇ ਫਰੈਂਡਸ ਨਾਲ ਘੁੰਮਣ ਜਾਂਦੀ ਆ, ਤੁਸੀਂ ਮੈਨੂੰ ਪਿੱਛੇ ਕਿੰਨਾ ਫੋਨ ਕਰਦੇ ਹੋ। ਤੇ ਸੋਚੋ, ਭਾਬੀ ਨੂੰ ਤਾਂ ਸਾਲ ਹੋ ਗਿਆ ਪੇਕੇ ਗਈ ਨੂੰ, ਤੇ ਭਾਬੀ ਦਾ ਦਿਲ ਨਹੀਂ ਕਰਦਾ ਆਪਣੇ ਘਰਦਿਆਂ ਨਾਲ ਮਿਲਣ ਨੂੰ? ਮੰਮਾ, ਤੁਸੀਂ ਕਹਿੰਦੇ ਹੋ ਨਾ ਕਿ ਤੇਰੇ ਲਈ ਰਿਸ਼ਤਾ ਆਇਆ ਤੇ ਤੇਰਾ ਵਿਆਹ ਕਰਨਾ। ਮੰਮਾ, ਮੈਂ ਤਾਂ ਅਗਲੇ ਦੇ ਘਰ ਚਲੀ ਜਾਊਂਗੀ, ਪਰ ਦੁੱਖ ਸੁੱਖ ਦੇ ਵਿੱਚ ਇੱਥੇ ਤੁਹਾਡੇ ਨਾਲ ਭਾਬੀ ਨੇ ਹੀ ਖੜਨਾ ਆ। ਕੱਲ ਨੂੰ ਤੁਹਾਨੂੰ ਕੁਝ ਵੀ ਹੋ ਜਾਂਦਾ ਹੈ, ਭਾਬੀ ਤੁਹਾਡੇ ਕੋਲ ਤਾਂ ਹੋਏਗੀ, ਮੈਂ ਤਾਂ ਫਿਰ ਵੀ ਦੂਰੋਂ ਆਣਾ ਹੋਊਗਾ। ਮੰਮਾ, ਵੀਰੇ ਦੇ ਵਿਆਹ ਤੋਂ ਪਹਿਲਾਂ ਮੈਨੂੰ ਲੱਗਦਾ ਸੀ ਕਿ ਸੱਸਾਂ ਕਦੇ ਮਾਵਾਂ ਨਹੀਂ ਬਣ ਸਕਦੀਆਂ, ਪਰ ਤੁਸੀਂ ਇਹ ਗੱਲ ਸੱਚ ਕਰਕੇ ਦਿਖਾ ਦਿੱਤੀ।
ਪ੍ਰੀਤ, ਗਲਤੀ ਤਾਂ ਆਪਣੇ ਤੋਂ ਸੱਚੀ ਬਹੁਤ ਵੱਡੀ ਹੋ ਗਈ, ਪਰ ਕੋਈ ਨਾ, ਹੁਣ ਮੈਂ ਵੀ ਸੱਸ ਤੋਂ ਮਾਂ ਬਣ ਕੇ ਦਿਖਾਉਂਗੀ।
ਗਿਫਟੀ ਯਾਰ, ਸੌਰੀ।
ਤੁਸੀਂ ਮੇਰੇ ਤੋਂ ਮਾਫੀ ਕਿਉਂ ਮੰਗ ਰਹੇ ਹੋ?
ਯਾਰ, ਮੈਂ ਤੇਰੇ ਨਾਲ ਕਿੰਨਾ ਬੁਰਾ ਸਲੂਕ ਕਰਦਾ ਰਿਹਾ ਤੇ ਉਦੋਂ ਦਾ ਤੇਰੇ ਤੇ ਹੱਥ ਵੀ ਚੁੱਕਦਾ ਸੀ। ਮੈਂ ਬਹੁਤ ਸ਼ਰਮਿੰਦਾ ਯਾਰ, ਪਲੀਜ਼ ਮੈਨੂੰ ਮਾਫ ਕਰ ਦੇ।
ਤੁਸੀਂ ਮੇਰੇ ਤੋਂ ਮਾਫੀ ਨਾ ਮੰਗੋ।
ਚੱਲ ਫਿਰ ਐਂ ਕਰਦੇ ਹਾਂ, ਤੇਰੇ ਭਰਾ ਦਾ ਬਰਥਡੇ ਆ ਨਾ, ਚੱਲ ਆਪਾਂ ਉਹਦੇ ਬਰਥਡੇ ਤੇ ਚੱਲਦੇ ਹਾਂ, ਨਾਲੇ ਉਹਦੇ ਵਾਸਤੇ ਸੋਹਣਾ ਜਿਹਾ ਗਿਫਟ ਵੀ ਲੈ ਜਾਂਗੇ।
ਠੀਕ ਆ।
ਚੱਲ ਤੂੰ ਤਿਆਰ ਹੋ ਜਾ।
ਗਿਫਟੀ, ਹਲੇ ਕੰਮ ਹੀ ਕਰੀ ਆਨੀ ਆ ਤੂੰ? ਤੇਰੇ ਭਰਾ ਦੇ ਜਨਮ ਦਿਨ ਤੇ ਨਹੀਂ ਜਾਣਾ? ਛੱਡ ਇਹਨਾਂ ਨੂੰ, ਮੈਂ ਕਰ ਲੂੰਗੀ। ਨਾਲੇ ਆ ਲੈ, ਮੇਰੇ ਵੱਲੋਂ ਵੀ ਗਿਫਟ ਲੈ ਜੀ, ਨਾਲੇ ਆਸ਼ੀਰਵਾਦ ਦੇਈਂ। ਜਾ ਤੇ।
ਠੀਕ ਹੈ ਮੰਮੀ।
ਜਾ।